ਹਾਂਜੀ, ਅੱਜ ਆਪਾਂ ਬਣਾਵਾਂਗੇ ਪੂੜੀ ਦਾਲ ਵਾਈਟ ਚਨਿਆਂ ਦੀ ਸਬਜ਼ੀ। ਕੁੱਕਰ ਲਿਆ, ਉਹਦੇ ਵਿੱਚ ਆਪਾਂ ਚਨੇ ਭਿਉਂਤੇ ਹੋਏ ਪਾਏ। ਚਾਰ ਪੰਜ ਘੰਟੇ ਪਹਿਲਾਂ ਮੈਂ ਧੋ ਕੇ ਭਿਉਂਤੇ ਸੀ ਪਾਣੀ ਵਿੱਚ ਚਨੇ। ਹੁਣ ਆਪਾਂ ਇਹਨਾਂ ਨੂੰ ਤਿੰਨ ਸੀਟੀਆਂ ਮਰਵਾਵਾਂਗੇ ਕੁੱਕਰ ਦੇ ਵਿੱਚ ਕਿ ਇਹ ਨਰਮ ਹੋ ਜਾਣ। ਅੱਧਾ ਡੋਂਗਾ ਪਾਣੀ ਦਾ ਪਾ ਦੇਣਾ। ਇਹਨੂੰ ਆਪਾਂ ਬੋਇਲ ਕਰ ਲਾਂਗੇ। ਇਹਦੇ ਵਿੱਚ ਨਮਕ, ਡੇਢ ਚਮਚ ਨਮਕ ਦਾ ਪਾਇਆ। ਅੱਧੀ ਕੜਛੀ ਘਿਓ ਦੀ ਪਾਈ। ਕੁੱਕਰ ਦਾ ਢੱਕਣ ਲਾ ਤਾ। ਹੁਣ ਇੱਧਰ ਲਸਣ ਅਦਰਕ ਕੁੱਟ ਲਿਆ, ਮਿਰਚ ਕੱਟ ਲਈ, ਤਿੰਨ ਮਿਰਚਾਂ ਹਰੀਆਂ ਅਤੇ ਪਿਆਜ਼, ਟਮਾਟਰ ਦੀ ਆਪਾਂ ਪਿਊਰੀ ਬਣਾ ਲਈ, ਮਿਕਸੀ ਕਰ ਲਿਆ। ਕੜਾਹੀ ਵਿੱਚ ਤੇਲ ਪਾਇਆ, ਗਰਮ ਕਰਾਂਗੇ ਤੇਲ ਨੂੰ ਆਪਾਂ। ਠੰਡੇ ਤੇਲ 'ਚ ਨਹੀਂ ਆਪਾਂ ਕੁਛ ਵੀ ਪਾਉਣਾ। ਲਸਣ ਅਦਰਕ ਦਾ ਪੇਸਟ ਪਾਇਆ, ਕੁੱਟਿਆ ਹੋਇਆ ਜਿਹੜਾ ਸੀਗਾ ਆਪਣਾ, ਕੁੰਡੀ 'ਚ ਕੁੱਟਿਆ ਸੀ ਜਿਹੜਾ। ਇਹਨੂੰ ਆਪਾਂ ਭੁੰਨਾਂਗੇ, ਕੱਚਾ ਨਹੀਂ ਰੱਖਣਾ, ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਭੁੰਨ ਲੈਣਾ। ਇਹਦੇ ਵਿੱਚ ਆਪਾਂ ਰਾਈ, ਤੇਜ ਪੱਤਾ, ਜੀਰਾ ਪਾਊਡਰ, ਧਨੀਆ ਪਾਊਡਰ, ਲਾਲ ਸੁੱਕੀ ਮਿਰਚ, ਇਹਨੂੰ ਸੇਕ ਲਵਾਵਾਂਗੇ ਆਪਾਂ। ਹੁਣ ਆਪਾਂ ਮਿਰਚ ਜਿਹੜੀ ਕੱਟੀ ਸੀ ਉਹ ਪਾਤੀ, ਪਿਆਜ਼ ਪਾਤੇ ਸਾਰੇ।
ਮੇਰੀ ਕੁੜੀ ਆਈ ਸੀ, ਉਹਨੇ ਥੋੜ੍ਹੀ ਹੈਲਪ ਕਰਵਾਈ। ਹੁਣ ਆਪਾਂ ਪਿਆਜ਼ਾਂ ਨੂੰ ਵੀ ਭੁੰਨ ਲਵਾਂਗੇ। ਪਿਆਜ਼ ਆਪਣੇ ਚੰਗੀ ਤਰ੍ਹਾਂ ਨਾਲ ਭੁੰਨੇ ਗਏ। ਲਾਲ ਮਿਰਚ ਪਾਵਾਂਗੇ ਕਿਉਂਕਿ ਹਰੀ ਮਿਰਚ ਵੀ ਆਪਾਂ ਨੇ ਪਾਈ ਆ। ਨਮਕ ਆਪਾਂ ਨੇ ਚਨਿਆਂ ਵਿੱਚ ਵੀ ਨਮਕ ਪਾਇਆ, ਇੱਥੇ ਦੇਖ ਕੇ ਪਾ ਲੈਣਾ ਜੀ ਆਪਣੇ ਸਵਾਦ ਅਨੁਸਾਰ। ਹਲਦੀ ਦਾ ਡੇਢ ਚਮਚ, ਛੋਟਾ ਚਮਚ ਹੈ ਜੀ ਸਾਡੇ, ਵੱਡਾ ਤਾਂ ਡੇਢ ਚਮਚ ਬਹੁਤ ਜ਼ਿਆਦਾ ਹੋ ਜਾਣਾ। ਚਨਾ ਮਸਾਲਾ। ਹੁਣ ਆਪਾਂ ਮਸਾਲੇ ਸਾਰਿਆਂ ਨੂੰ ਸੇਕ ਲਵਾਵਾਂਗੇ। ਹੁਣ ਜਿਹੜਾ ਟਮਾਟਰ ਆਪਾਂ ਪੀਸਿਆ ਹੋਇਆ, ਉਹ ਆਪਾਂ ਟਮਾਟਰ ਦੀ ਪਿਊਰੀ ਪਾ ਦਾਂਗੇ। ਮਿਕਸੀ ਕਰ ਲਿਆ ਸੀ ਮੈਂ ਦੋ ਟਮਾਟਰ। ਆਪਾਂ ਨੇ ਉਹਨੂੰ ਵੀ ਸੇਕ ਲਵਾ ਲਿਆ। ਤੜਕਾ ਬਣ ਕੇ ਆਪਣਾ ਤਿਆਰ ਆ। ਦੇਖੋ ਜੀ, ਤੜਕੇ ਨੇ ਆਪਣੇ ਨੇ ਘਿਓ ਛੱਡਤਾ। ਹੁਣ ਆਪਾਂ ਉੱਧਰ ਚਨੇ ਦੇਖ ਲਵਾਂਗੇ, ਬਣ ਗਏ। ਹਾਂਜੀ, ਆਪਣੇ ਚਨੇ ਬਣ ਗਏ। ਕੁੱਕਰ ਖੋਲ੍ਹ ਲਿਆ ਸੀਗਾ, ਚਨੇ ਬਣ ਗਏ ਤਾਂ ਆਪਾਂ ਕੜਾਹੀ ਦੇ ਵਿੱਚ ਤੜਕੇ 'ਚ ਹੀ ਪਾ ਤੇ। ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਇਹਨੂੰ ਆਪਾਂ ਹਲੇ ਸੇਕ ਲਵਾਵਾਂਗੇ।
ਦੂਸਰੇ ਪਾਸੇ ਆਪਾਂ ਨੇ ਕੜਾਹੀ ਰੱਖ ਲਈ, ਆਟਾ ਆਪਾਂ ਨੇ ਗੁੰਨ ਲਿਆ। ਆਮ ਜਿਵੇਂ ਆਟਾ ਆਪਾਂ ਰੋਟੀ ਦਾ ਗੁੰਨਦੇ ਹੁੰਦੇ ਉੱਦਾਂ ਹੀ, ਕੁਛ ਨਹੀਂ ਪਾਇਆ ਆਟੇ ਦੇ ਵਿੱਚ। ਸਿੰਪਲ ਪੂੜੀ। ਘਿਓ ਗਰਮ ਆ। ਆਪਾਂ ਨੇ ਪਹਿਲਾਂ ਇੱਕ ਦੋ ਬਣਾ ਲਈਆਂ ਸੀਗੀਆਂ ਪੂੜੀਆਂ। ਇਹਨੂੰ ਜਦੋਂ ਗੋਲ ਘੁਮਾ ਕੇ ਪੂੜੀ ਨੂੰ ਆਪਾਂ ਤੇਲ ਦੇ ਵਿੱਚ ਛੱਡਦੇ ਹਾਂ, ਆਪਣੇ ਆਪ ਹੀ ਫੁੱਲ ਜਾਂਦੀ ਆ। ਥੋੜ੍ਹਾ ਜਿਹਾ ਉੱਪਰੋਂ ਨੱਪ ਦਿਓ, ਪੂੜੀ ਫੁੱਲ ਜੂਗੀ। ਦੇਖੋ ਕਿੰਨੀ ਸੋਹਣੀ ਪੂੜੀ ਫੁੱਲ ਕੇ ਤਿਆਰ ਹੋਈ ਹੈ, ਕਲਰ ਕਿੰਨਾ ਵਧੀਆ ਆਇਆ। ਬਾਕੀ ਵੀ ਆਪਾਂ ਇੱਦਾਂ ਹੀ ਬਣਾ ਲਵਾਂਗੇ। ਹਾਂਜੀ, ਆਪਣੇ ਪੂੜੀ ਵੀ ਬਣ ਗਈ ਆ, ਚਨੇ ਵੀ ਬਣ ਗਏ ਆਪਣੇ, ਤਿਆਰ ਹੋ ਗਏ ਆ। ਆਪਾਂ ਕੁਛ ਵੀ ਇਹਨੂੰ ਕਰਦੇ ਨਹੀਂ ਗੇ, ਆਪਣੇ ਆਪ ਹੀ ਫੁੱਲੀ ਜਾਂਦੀਆਂ ਪੂੜੀਆਂ। ਹਾਂਜੀ, ਹੁਣ ਆਪਾਂ ਪਲੇਟਿੰਗ ਕਰਾਂਗੇ। ਸਤਿ ਸ਼੍ਰੀ ਅਕਾਲ। ਘਰ ਵਿੱਚ ਆਪਣੇ ਇੱਦਾਂ ਹੀ ਬਣਾਇਓ।